ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਮੱਕੀ ਦਾ ਲੱਗੇ ਆ ਮਹੂਰਤ ਕਰਨ। ਪਹਿਲਾਂ ਤਾਂ ਸੋਆਬੀਨ ਨਾ ਵੱਢ ਕੇ ਆਏ ਆ, ਸੋਆਬੀਨ ਤੇ ਬਾਅਦ ਤਾਂ ਮੀਂਹ ਪੈ ਗਏ ਬਾਈ। ਮੀਂਹ ਤੋਂ ਬਾਅਦ ਤਾਂ ਫਿਰ ਸਮਝ ਲਓ ਕੰਮ ਠੱਪੇ ਹੋਇਆ, ਪਤਾ ਨਾ ਕੁਛ ਨਹੀਂ ਵੱਢਿਆ। ਅੱਜ ਛੇ ਸੱਤ ਦਿਨ ਹੋ ਗਏ ਵਿਹਲੇ ਬੈਠਿਆਂ ਨੂੰ ਹਨਾ। ਫਿਰ ਅੱਜ ਮੱਕੀ ਦੀ ਸੈਟਿੰਗ ਆ ਜਿਹੜੀ ਹੈ ਨਾ, ਸਵੇਰ ਦੀ ਮੱਕੀ ਦੀ ਸੈਟਿੰਗ ਤੇ ਲੱਗੇ ਹੋਏ ਆ। ਇੱਧਰ ਆਪਣੇ ਤੁਹਾਨੂੰ ਦੱਸਿਆ ਹਨਾ ਵੀ ਜਿਵੇਂ ਪਿਛਲੀ ਵੀਡੀਓ 'ਚ ਆਪਣੇ ਪੰਜਾਬੀ ਫਾਰਮ ਤੇ ਆਏ ਆ ਬਾਈ ਇੱਧਰ ਹਨਾ, ਸੰਗਰੂਰ ਜ਼ਿਲ੍ਹੇ ਦੇ ਆ ਉੱਥੇ ਤੇ ਉਹਦੇ ਖੇਤੀ ਕਰਦੇ ਆ ਹੈਗੇ। ਇਹਨਾਂ ਦੇ ਸੱਤਰ ਪਝੱਤਰ ਵਿੱਘੇ ਮੱਕੀ ਦੇ ਵਿੱਚੇ ਧਾਨਾਂ ਦੇ ਹਨਾ। ਪਿਛਲੀ ਵੀਡੀਓ 'ਚ ਆਪਾਂ ਦੱਸਿਆ ਤਾਂ ਆਪਣੇ ਕਾਲੂ ਬਾਈ ਨੇ, ਬਾਕੀ ਉਹਨਾਂ ਦੇ ਹੀ ਲੱਗੇ ਅੱਜ ਮੂਰਤ ਕਰਨ। ਆਹ ਸਾਹਮਣੇ ਮੱਕੀ ਆ, ਮੱਕੀ ਬਈ ਪੰਜਾਬ ਨੂੰ ਹਨਾ ਨਾਲ ਦੀ ਮੱਕੀ ਆ ਜਮਾਂ ਹੀ, ਜਿਵੇਂ ਆਪਣੇ ਜਾਨਵਰਾਂ ਨੇ ਵਿੱਚ ਖਰਾਬ ਖਰੂਬ ਬਹੁਤ ਕਰੀ ਹੋਈ ਆ। ਬਾਕੀ ਕਟਰ ਪਾ ਲਿਆ ਅੱਜ ਮੱਕੀ ਵਾਲਾ ਲੈ ਕੇ ਬਾਬੇ ਦਾ ਨਾਮ। ਇਹਦੀ ਸਮੇਰ ਦੀ ਅੱਜ ਨਾ ਝਰਨੇ ਝਰਨੇ ਜਿਹੜੇ ਮੱਕੀ ਵਾਲੇ ਪਾਉਣੇ ਤੇ ਪਾ ਕੇ, ਪਹਿਲਾਂ ਕਹੋ ਫਾਰਮ ਦੇ ਕੋਲ ਨੂੰ ਮਸ਼ੀਨ ਲੱਗੇ ਤੇ ਕੱਢਣ, ਉੱਥੇ ਭਾਈ ਗਿੱਲਾ ਬਹੁਤ ਆ, ਗਿੱਲੇ ਦੇ ਵਿੱਚ ਬੜੀ ਮੁਸ਼ਕਲ ਕੇ ਬਾਹਰ ਕੱਢੀ ਹੈ ਕਾਲੂ।
ਸਾਰਾ ਦਿਨ ਹੀ ਦੱਸਦੀ ਹਾਲਤ ਤੇ
ਮਸ਼ੀਨ ਹੈ ਤਕੜੀ ਦੀ ਬਾਈ ਜਿਹੜੀ ਲੈ ਪੱਟ ਲਿਆਈ ਹੈਂ, ਬਹੁਤ ਗਾਰਾ। ਮੱਕੀ ਤੇ ਛੱਲੀਆਂ ਪਈਆਂ ਦੀਆਂ, ਇਹਨਾਂ ਦੀਆਂ ਛੱਲੀਆਂ ਕੱਢੀਆਂ ਦੀਆਂ ਬਹੁਤ ਸੋਹਣੀਆਂ ਨਾ ਛੱਲੀਆਂ ਤੇ ਛੱਲੀਆਂ ਵੀ ਹੈ ਮਰੀਆਂ ਜੀਆਂ ਦੀਆਂ, ਉਹਦੇ ਕਰਕੇ ਮਾੜਾ ਮੋਟਾ ਗੁੱਲ ਨਾ ਦਾਣਾ ਦੂਣਾ ਜਿਹੜਾ ਰਿਹਾ ਨਾ ਮਾੜਾ ਜਿਹਾ।
ਇਹ ਗਿੱਲੀਆਂ ਸੀ, ਪਾਣੀ 'ਚ ਭਿੱਜੀਆਂ ਹੋਈਆਂ ਵੀਰੇ ਇਹ।
ਹਾਂ, ਇਹ ਮਾਰੂ ਦੀ ਨਾਲੇ ਛੱਲੀ ਵੀ ਹੂੰ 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 ਹਾਂ ਨਹੀਂ ਵਧੀਆ ਕਰਿਆ, ਚੱਲ ਇਹ ਵੀ ਨਿਕਲ ਗਿਆ।
ਮਾਰੂ ਪਾਣੀ 'ਚੋਂ ਕੱਢੀਆਂ, ਡੁੱਬੀਆਂ ਹੋਈਆਂ, ਮੀਂਹ ਪੈਣ ਨਾਲ ਡੁੱਬ ਗਈਆਂ ਸੀਗੀਆਂ ਇਹ।
ਦਾਣਾ ਹੀ ਬਹੁਤ ਮਾਰੂਗਾ ਤਾਂ ਜਿਵੇਂ ਦੇਸੀ ਮੱਕੀ ਹੁੰਦੀ ਆ ਨਾ, ਇਹਦਾ ਦਾਣਾ ਤਾਂ ਮੋਟਾ ਹੈ ਹਾਂ।
ਹੂੰ, ਉਹਦਾ ਬਹੁਤ ਮੋਟਾ।
ਬਾਕੀ ਐ ਵੀ ਤੈਨੂੰ ਮੈਂ ਆਪਾਂ ਗੁੱਲ ਜਿਹੜੇ ਸਾਫ਼ ਤੇ ਆ ਨਾ, ਮਸ਼ੀਨ ਆਪਣੀ ਸਾਫ਼ ਤੇ ਹੀ ਕੱਢਦੀ ਆ ਗੁੱਲ, ਦਾਣੇ ਦੇ ਵਿੱਚ ਤਾਂ ਗੁੱਲ ਜਾਂਦਾ ਹੀ ਨਹੀਂ ਹੈਗਾ।
ਮੈਂ ਜਮਾ ਨਹੀਂ ਆਪਾਂ ਕਰ।
ਹਾਂ, ਆਪਾਂ ਉੱਥੇ ਕਰੀਏ ਨਾਲੇ ਚੈੱਕ ਦੇਖ ਲਾ। ਬਾਕੀ ਹੁਣ ਲੱਗੇ ਆ ਤਾਂ ਮੂਰਤ ਕਰਨ ਮਨੀ ਬਾਈ ਸਾਡਾ ਇੱਧਰ ਗਰਮੀ ਤੇ ਰਾਹਤ ਹੋ ਗਿਆ ਇਹ। ਇਹਨਾਂ ਨੇ ਗੰਜਾਂ ਕਢਾਤੀਆਂ ਬਾਈ ਕੱਲ। ਇੱਕ ਉਹ ਫਿਰਦਾ ਮੂਹਰੇ ਉਹ ਬੱਚੀ ਆ ਪਰਨਾ ਤਾਰ ਕੇ ਤਾਂ ਦਿਖਾ ਦੇ। ਵਾਹਿਗੁਰੂ ਪਾਤਸ਼ਾਹ ਕਿਰਪਾ ਕਰੀ। ਹਾਂ,
ਵਿਹਲੇ ਹੋ ਕੇ ਫੇਰ ਦਿਖਾਵਾਂਗੇ।
ਵਿਹਲੇ ਹੋ ਕੇ ਦਿਖਾਵਾਂਗੇ, ਹੁਣ ਨਹੀਂ ਦਿਖਾਉਣਾ ਹੈ, ਗਰਮੀ ਬਹੁਤ ਮੰਨਦੇ ਤੇ। ਬਾਕੀ ਲੱਗੇ ਹੁਣ ਸੱਤਰ ਚੌਹੱਤਰ ਬੀਜ ਆ ਇਹ, ਦੇਖਦੇ ਆ ਨਾ ਝਾੜ ਤਾਂ ਬਾਈ ਦਾ ਮੈਨੂੰ ਮੈਂ ਤਾਂ ਐਸਟੀਮੇਟ ਲਾਤਾ ਵੀ ਜਿਹੜਾ ਝਾੜ ਆ ਨਾ ਚਾਲੀ ਪੰਜਾਬ ਦੇ ਜਿਵੇਂ ਕਿੱਲੇ ਦਾ ਨਾ ਆਪਣੇ ਪੰਜਾਹ ਸੱਠ ਕੁਆਂਟਲ ਨਿਕਲਦੀ ਆ, ਵੀ ਚਾਲੀ ਦੇ ਉੱਤੇ ਉੱਤੇ ਨਿਕਲਣੀ ਚਾਹੀਦੀ ਆ। ਬਾਕੀ ਇੱਧਰ ਸਾਡਾ ਬਾਈ ਬੜੀ ਹਰਦੇਵ ਦੇ ਪਿੰਡ ਦਾ ਇਹ। ਹੋਰ ਬਾਬਾ?
ਠੀਕ ਆ ਜੀ, ਬਾਗੋ ਬਾਗ।
ਬਾਗੋ ਬਾਗ।
ਹਾਂਜੀ, ਚੜ੍ਹਦੀ ਕਲਾ।
ਹੂੰ, ਚੜ੍ਹਦੀ ਕਲਾ।
ਹਾਂਜੀ।
ਬਾਕੀ ਦੇਖਣ ਵਾਲਿਆਂ ਦਾ ਮੇਲਾ ਲੱਗਿਆ ਪਿਆ ਵੀ ਹਨਾ, ਗੱਡੀ ਕਦ ਚੱਲੂਗੀ। ਇੱਧਰ ਸਰਪੰਚ ਸਾਹਿਬ ਦੇਖਣ ਆਏ ਆ। ਉਧਰ ਬਾਈ ਸਾਡਾ ਅੰਕਲ ਕਿੱਥੇ ਆ ਆਪਣਾ? ਹੈਂ, ਹੋਰ ਸਰਪੰਚ ਸਾਹਿਬ?
ਬਸ ਵਧੀਆ।
ਵਧੀਆ।
ਦੇਖਣੇ ਆਏ
ਗਾੜੀ ਦੇਖਣੇ ਆਏ ਹੋ? ਠੀਕ ਆ, ਠੀਕ ਆ। ਅੰਕਲ ਬੜੇ ਇੱਧਰ ਦੇ ਇਕੱਠ ਕਰਕੇ ਲਿਆ।
ਬਾਈ ਸਤਿ ਸ੍ਰੀ ਅਕਾਲ।
ਮੈਂ ਕਿਹਾ ਬੜਾ ਇਕੱਠ ਕਰਕੇ ਲਿਆ ਇੱਧਰ ਦੇ।
ਇਹ ਬਾਈ ਇਹ ਇਹ ਗੱਲਾਂ ਕਰਦੇ ਸੀਗੇ, ਕਹਿੰਦੇ ਮੱਕੀ ਮਾਸਾ ਵੀ ਮੈਨੂੰ ਤਾਂ ਨਹੀਂ ਬੰਦਾ ਪਤਾ ਵੀ ਨਿੰਦਰ ਬਾਈ ਕਹਿੰਦਾ ਸੀ ਵੀ ਆਪਣੀ ਘੱਟੋ ਘੱਟ ਵੀ ਪੱਚੀ ਪੱਚੀ ਕੁਇੰਟਲ ਵਿੱਘੇ ਦੀ ਨਿਕਲੂ, ਮਤਲਬ ਪੰਜਾਹ ਕੁ ਕੁਇੰਟਲ ਕਿੱਲੇ ਦੀ।
ਹਾਂ ਹਾਂ ਹਾਂ।
ਕਹਿੰਦੇ ਸਾਡੀ ਤਾਂ ਕਦੇ ਵੀਹ ਤੋਂ ਨਹੀਂ ਟੱਪੀ। ਹੁਣ ਮੱਕੀ ਦੇਖ ਕੇ ਕਹਿੰਦੇ ਜੀ ਇਹ ਜਾਊ ਪੰਜਾਹ ਤੋਂ ਵੀ ਉੱਤੇ।
ਨਹੀਂ, ਮੈਂ ਵੀ ਦੇਖ ਕੇ ਗਿਆ ਕੱਲ।
ਹਾਂ
ਜਿਹੜੀ ਇਹਨਾਂ ਵਾਲੀ ਛੱਲੀ ਆ ਅੰਕਲ, ਉਹ ਤਾਂ ਹੈਗੀ ਉਹ ਇੰਨੀ ਕਾ ਹੱਥ ਜਿੰਨੀ ਕੁ, ਜਿਹੜੀ ਆਪਣੇ ਵਾਲੀ ਛੱਲੀ ਆ ਦੋ ਹੱਥ ਦੀ ਛੱਲੀ ਆ।
ਹਾਂ
ਆਪਣੇ ਪੰਜਾਹ ਅਠਾਰਾਂ ਲਾਈਨਾਂ ਸੋਲਾਂ ਲਾਈਨਾਂ ਇਹ ਹੁੰਦੀ ਆ ਨਾ, ਫੁੱਲ ਛੱਲੀ ਮਜ਼ਬੂਤ ਆ ਆਪਣੀ ਇਹ।
ਹਾਂ ਹਾਂ, ਉਹ ਤੁਰੇ ਆਉਂਦੇ ਹੀ ਮੰਨ ਕੇ। ਬਾਕੀ ਮੈਂ ਕਿਹਾ ਖੜ ਜਾਓ, ਆਵੇ ਚੱਲ ਪਈ ਮਸ਼ੀਨ ਉਧਰ ਕਟਰ, ਤੁਹਾਨੂੰ ਪਤਾ ਹੀ ਲੱਗ ਜੂ ਪੈਂਦੇ ਦਾ।
ਹਾਂ, ਬਾਕੀ ਹੁਣ ਵੀ ਚੱਲੇ ਤੇ ਨਾ ਪਤਾ ਲੱਗ ਜਾਣਾ। ਚੱਲ ਦੇਖੀਏ ਵੀ ਚਲਾਈਏ।
ਹਾਂ ਹਾਂ, ਲਓ ਵਾਹਿਗੁਰੂ ਦਾ ਨਾਮ।
ਚਲੋ ਲੰਨੇ ਆ ਜੀ ਰੱਬ ਦਾ ਨਾਮ ਫਿਰ।
ਇਹ ਆਪਣੇ ਨਾ ਆ ਬਾਈ ਲੈ ਲੈ ਨਿੰਦਰ ਬਾਈ ਨੇ ਰੱਬ ਦਾ ਨਾਂ, ਬਹਿ ਗਿਆ ਸੀਟ ਤੇ। ਲਾਤਾ ਲੀਵਰ ਬਾਈ ਨੇ, ਲੈ ਕੇ ਵਾਹਿਗੁਰੂ ਦਾ ਨਾਂ।
ਓਕੇ ਆ, ਤਸੱਲੀ ਆ?
ਜਮਾ ਓਕੇ ਬਾਈ, ਜਮਾ ਓਕੇ, ਜਮਾ ਤਸੱਲੀ, ਜਮਾ ਇੱਕ ਵੀ ਦਾਣਾ ਨਹੀਂ ਮਾਰਦੀ ਮਗਰ।
ਹਾਂ, ਦਾਣੇ ਤੇ ਛੱਡ, ਤੂੰ ਐਂ ਦੱਸ ਵੀ ਸਫਾਈ ਦੱਸ ਤੂੰ। ਦਾਣਾ ਵੀਰੇ ਇੱਕ ਵੀ ਦਾਣਾ ਨਹੀਂ ਟੁੱਟਦਾ, ਇੱਕ ਵੀ ਦਾਣਾ। ਹਾਂ ਅੰਕਲ ਠੀਕ ਆ, ਓਕੇ ਆ।
ਓਕੇ ਓਕੇ, ਮਨਾ ਤੇ ਆਨਾ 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 ਮਨਾ ਤੇ
ਹਾਂ ਹਾਂ ਬਾ ਠੀਕ ਆ, ਓਕੇ ਰਿਪੋਰਟ।
ਜਮਾ ਓਕੇ ਓਕੇ। ਨਹੀਂ ਤਾਂ ਲਾਈਨ ਕੋਲ ਕਰਕੇ
ਓਏ ਥੋੜੀ ਗਿਰੀ ਕਰਕੇ ਨਾ ਟਾਂਡਾ ਜਾਂਦਾ ਵਿੱਚ ਬਸ। ਉਹ ਪਾਈਪ ਚੱਕ ਲਓ ਬਾਈ, ਪਾਈਪ। ਹਾਂ ਮਨੀ ਠੀਕ ਆ, ਪਿੱਛੇ ਦਾਣਾ ਦੂਣਾ ਤਾਂ ਨਹੀਂ ਬਾਈ? ਇਹ ਥੋੜੀ ਜਿਹੀ ਮੱਕੀ ਆ ਨਾ ਵਿੱਚ ਵਿੱਚ ਗਿਰੀ ਹੋਈ ਹੋਣ ਕਰਕੇ ਨਾ ਥੋੜਾ ਜਿਹਾ ਕਟਰ ਦੇ ਵਿੱਚ ਟਾਂਡਾ ਇਕੱਠਾ ਜਾ ਹੁੰਦਾ। ਵੈਸੇ ਜੇ ਇੱਕ ਫਾਂਟੇ ਲਾਈ ਆ ਨਾ, ਇੱਕ ਚ ਤਾਂ ਇੰਨਾ ਮਾੜਾ ਮੋਟਾ ਜਰ ਜੁਰ ਉਤਰੂਗੀ ਵਿੱਚ ਤੇ। ਬਾਕੀ ਜਿਹੜਾ ਮੇਨ ਪੁਆਇੰਟ ਆ ਨਾ ਦਾਣੇ ਦਾ ਵੀ ਟੁੱਟਣੇ ਵਾਲਾ ਬਾਈ, ਉਹ ਤਾਂ ਜਮੇ ਹੀ ਟੁੱਟਦਾ। ਟਾਂਡਾ ਵੀ ਉਹਦੇ ਕਰਕੇ ਵਿੱਚ ਜਾਂਦਾ ਨਾ ਜਿਹੜਾ।
ਬਾਕੀ ਮਾਲ ਦੀ ਸਫਾਈ ਦੇਖੋ ਤੁਸੀਂ, ਪੂਰਾ ਐਨ ਮਾਲ ਸਾਫ, ਦਾਣਾ ਬਾਈ ਇੱਕ ਨਹੀਂ ਦਾਣਾ ਟੁੱਟਦਾ, ਦੇਖ ਲਓ ਲੋ ਹਨਾ। ਮੈਂ ਕਹਿੰਦਾ ਸਵਾਦ ਲਿਆ ਤਾ ਸਾਡੀ ਰਾਣੀ ਸੁੰਦਰਾ ਨੇ। ਤੇ ਗੁੱਲ ਹੁਣ ਖਾਲੀ ਖੜੀ ਆ ਨਾ, ਜਿੱਕਣਾ ਇੱਕਣਾ ਗੁੱਲ ਆ ਜਾਂਦੇ ਹੁੰਦੇ ਆ। ਬਾਕੀ ਇਹਦਾ ਕਰਾਂਗੇ ਕੋਸ਼ਿਸ਼ ਵੱਧ ਤੋਂ ਵੱਧ ਨਾ ਵੀ ਇਹ ਵੀ ਹਟਾਈਏ, ਇਹਦਾ ਘਾਹ ਆਉਂਦਾ। ਹਾਂ, ਵੈਸੇ ਇਹਦੇ ਵਿੱਚ ਟਾਂਡਾ ਜ਼ਿਆਦਾ ਆਉਂਦਾ ਹਨਾ, ਵੀ ਟਾਂਡਾ ਅੰਦਰ ਜਾਣ ਕਰਕੇ ਫਿਰ ਇਹ ਟਾਂਡੇ ਦੇ ਛਿਲਕੇ ਜੇ ਆ ਜਾਂਦੇ ਆ। ਟਾਂਡਾ ਵੀ ਹਟਾਊਂਗਾ ਅੰਦਰ ਜਾਣ ਤੇ, ਫਿਰ ਜਰ ਜੀ ਲੈ ਜਾਵੇ ਥੋੜੀ ਜਿਹੀ ਇਹਦੀ, ਫੇਰ ਇਹਨੂੰ ਕਰਦੇ ਆ ਸੈੱਟ ਐਨ ਪੂਰੀ। ਚਲੋ ਟੈਂਕ ਕੱਢਦੇ ਆ ਪਹਿਲਾਂ।
ਝੋਨਾ ਖੜਾ MP ਦਾ ਬਾਈ। ਉਹ ਬੈਠਾ ਬਾਜੀ ਬਚ ਰਿਹਾ ਹੋਇਆ ਅੱਜ ਦੇਖ।
ਇਹ ਜਾਨਵਰਾਂ ਨੇ ਬਹੁਤ ਖਰਾਬ ਕਰੀ ਹੋਈ ਮੱਕੀ ਹੈ ਨਾ,
ਇਹ ਲਵੇ ਲਵੇ ਵੀਰੇ ਫਿਰ ਹਿਰਨ ਹੁਰਨ ਲੰਘਦੇ ਨੇ ਨਾ ਬੱਟਾਂ ਕੋਲ ਦੀ।
ਆਇਆ ਲਾਗ ਲਾ ਗਿਆ ਨਾ,
ਹਾਂ ਹਾਂ ਲਵੇ ਲਵੇ ਆ, ਤਾਈਆਂ ਤੜਾਈਆਂ ਸੀ ਸੱਲੀਆਂ ਆ, ਤਾਈਆਂ ਲਵੇ ਲਵੇ ਸੱਲੀਆਂ ਤੜਾਈਆਂ ਸੀ ਡਿੱਗੀਆਂ ਹੋਈਆਂ ਦੀਆਂ।
ਇਹ ਟਾਂਡੇ ਵਧੀ ਜਾਂਦੇ ਆ ਨਾ ਵਿੱਚ। ਠੀਕ ਆ ਵਿੱਚ ਕਿਹੜਾ ਵੀ ਆ ਸੱਤਰ ਛਿਹੱਤਰ ਚੌਹੱਤਰ, ਝਾੜ ਤਾਂ ਵਧੀਆ ਹਨਾ, ਦਾਣਾ ਸਾਫ ਆ, ਮਾਲ ਵਧੀਆ ਕੱਢਦੀ ਆ।
ਇਹ ਸੱਤਰ ਚੁਹੱਤਰ ਵੀਰੇ, ਝਾੜ ਪੂਰਾ ਵਧੀਆ ਜਮਾਂ ਇੱਕ ਨੰਬਰ।
ਕੱਲ ਇਹ ਮੱਕੀ ਵੱਢਦੇ ਤੇ ਵੱਢਦੇ ਵੱਢਦੇ ਰਾਤ ਹੋ ਗਿਆ ਹਨੇਰਾ, ਮੰਨ ਲਓ ਸੱਤ ਅੱਠ ਦਾ ਟਾਈਮ ਹੋ ਗਿਆ ਤਾਂ। ਬਾਕੀ ਖੇਤ ਤਾਂ ਵਧੀਆ ਹਨਾ, ਜਿੰਨਾ ਕੁ ਬਾਈ ਮੀਂਹ ਪਿਆ ਉਹ ਹਿਸਾਬ ਗੱਲ ਤਾਂ ਠੀਕ ਹੈ ਹਨਾ। ਕਾਲੂ ਕਿਵੇਂ ਆ ਝਾੜ ਝੂੜ ਫੁੱਲ ਆ?
ਠੀਕ ਆ ਠੀਕ ਆ। ਝਾੜ ਫੁੱਲ ਆ ਵੀਰੇ, ਬਾਬੇ ਦੀ ਮਿਹਰ ਆ, ਬਾਬੇ ਦੀ ਮਿਹਰ ਫੁੱਲ ਆ ਝਾੜ।
ਹਾਂ, ਸੱਤਰ ਚੌਹੱਤਰ ਦਾ ਫੁੱਲ ਨਜ਼ਾਰੇ ਲਿਆਊ ਬਾਈ, ਦੱਸਦੀ ਆ ਮਿਹਨਤ ਕਰੀ ਹੋਈ ਵੀ ਹੈ ਨਾ।
ਹਾਂ ਹਾਂ ਜਮਾ।
ਅਸੀਂ ਤਾਂ ਕਟਰ ਦੀ ਸੈਟਿੰਗ ਆ ਜਿਹੜੀ ਹੈ ਨਾ, ਕਿਰਪਾਨਾਂ ਕਰਪੂਨਾਂ ਜੀਆਂ ਨੇੜੇ ਲਾਈਆਂ ਤੇ ਵੀ MP ਵਾਲੀ ਮੱਕੀ ਦੇ ਹਿਸਾਬ ਗੱਲ, ਪਰ ਦੁਬਾਰੇ ਪੰਜਾਬ ਵਾਲੀ ਤੇ ਕਰਨੀਆਂ ਪੈ ਗਈਆਂ। ਅੰਕਲ ਨੇ ਪਤਾ ਨਹੀਂ ਕਿਆ ਠੋਕਿਆ ਮੱਕੀ ਚ ਇਹ ਜਾਂ ਅੰਕਲ ਕਿਆ ਪਾਤਾ ਮੱਕੀ ਚ।
ਹੂੰ ਬਾਈ ਜੀ ਸਤਿ ਸ੍ਰੀ ਅਕਾਲ ਨਿੰਦਰ ਜੀ।
ਹੋ ਠੀਕ ਆ ਅੰਕਲ?
ਵਧੀਆ ਵਧੀਆ ਵਧੀਆ, ਪੂਰੀਆਂ ਸਿਹਤਾਂ ਕਾਮਯਾਬ ਆ।
ਮੈਂ ਕਾਮਯਾਬ ਚਾਹੀਦੀਆਂ।
ਅਸੀਂ ਦੋ ਬੁੜਿਆਂ ਦਾ ਕੰਮ ਕਰਿਆ ਹੋਇਆ, ਇੱਕ ਮੈਂ ਇੱਕ ਹੋਰ ਆ ਬੁੜਾ ਸੱਤਰ ਕੁ ਸਾਲ ਦਾ, ਉਹ ਲਾਂਗਰੀ ਆ ਮੇਰਾ ਵਿਚਾਰਾ।
ਹਾਂ ਅੱਛਾ,
ਦੋਨਾਂ ਨੇ ਅਸੀਂ ਝੋਨਾ ਪਾਲਿਆ, ਦੋਨਾਂ ਨੇ ਮੱਕੀ ਪਾਲੀ ਆ।
ਹਾਂ
ਫਿਰ ਹਾਰ ਕੇ ਹੁਣ ਮੈਂ ਕਿਹਾ ਪੁੱਤ ਆ ਜਾ, ਹੁਣ ਸਾਡੇ ਬੇਬਸ ਹੋ ਗਿਆ ਕੰਮ, ਵੀ ਚੱਲ ਵੱਢੀਏ ਬੁੱਢੀਏ।
ਹਾਂ
ਇਹਨੂੰ ਕਹਿੰਦਾ ਠੀਕ ਆ ਡੈਡੀ ਮੈਂ ਆ ਜਾਣਾ।
ਹਾਂ।
ਉਹ ਫਿਰ ਉਹਦਾ ਕੰਮ ਦਾ ਕੋਈ ਹੁੰਦਾ ਨਹੀਂ ਨਿੰਦਰ, ਇਹਨੂੰ ਭੇਜ ਦਈਦਾ ਪਿੰਡ ਹਨਾ।
ਅੱਛਾ, ਇਹ ਵੀਹ ਰੁਪਏ ਪਿੰਡ ਚੱਲ ਜਾਂਦਾ ਕਾਲੂ।
ਹਾਂ ਹਾਂ, ਝੋਨਾ ਝਾਨਾ ਲਵਾ ਕੇ ਸਾਰਾ ਕੰਮ ਨਿਬੇੜ ਕੇ ਚਲਿਆ ਗਿਆ ਸੀ।
ਠੀਕ ਆ, ਨਹੀਂ ਚੱਲ ਠੀਕ ਆ, ਘਰੇ ਵੀ ਦੇਖਣਾ ਨਾ। ਹੂੰ
ਮੁੜ ਕੇ ਚੱਲ ਮਹਾਰਾਜ ਦੀ ਕਿਰਪਾ ਹੋ ਗਈ, ਮੀਂਹ ਇੰਨਾ ਪਿਆ ਆਪਾਂ ਨੂੰ ਪਾਣੀ ਨਹੀਂ ਲਾਉਣਾ ਪਿਆ, ਝੋਨਾ ਹੀ ਪਲ ਗਿਆ।
ਠੀਕ। ਇਹ ਬਾਈ ਬੀਜੀ ਕਾਹਦੇ ਚਲਦੀ ਫਿਰ ਇਹ ਮੱਕੀ?
ਇਹ ਬਾਈ ਇਹ ਨਾ ਇਹਨਾਂ ਦੀਆਂ ਨਹੀਂ ਭਾਂਦਨੀਆਂ, ਉਹ ਫੁੱਦੂ ਜਿਹੀਆਂ ਮਸ਼ੀਨਾਂ ਆਉਂਦੀਆਂ, ਉਹ ਕੀ ਕਹਿੰਦੇ ਸੀਲਰ ਸੀਡਰ ਕਹਿੰਦੇ, ਕੀ ਕਹਿੰਦੇ ਆ?
ਡਰਿੱਲ। ਆਹ ਡਰਿੱਲ ਸੀਡਰ ਜਾਂ ਕਣਕ ਵਾਲੀਆਂ।
ਹਾਂ ਹਾਂ, ਉਹ ਨੌ ਪੂਰੀ ਜੀ।
ਹਾਂ ਹਾਂ।
ਉਹਦੇ ਮੂਹਰਲੇ ਅਸੀਂ ਚਾਰ ਸਾਈਡ ਬੰਦ ਕਰਤੇ, ਮਗਰਲੇ ਪੰਜਾਂ 'ਚ ਬੀਜਤੀ ਆਈ।
ਅੱਛਾ, ਸਭ ਤੁੱਕੇ ਜੇ ਗਲੇ
ਇਹ ਸਾਢੇ ਕੁ ਤਿੰਨ ਮੰਨ ਕੇ ਚੱਲ ਸੱਤ ਤੋਂ ਅੱਠ ਕਿਲੋ ਵੀ ਇਹ ਕਿੱਲੇ ਦਾ ਪਿਆ ਹੋਇਆ।
ਕਿੱਲੇ ਦਾ ਪੰਜਾਬ 'ਚ ਇੰਨਾ ਹੀ ਪੈਂਦਾ ਆਪਣੇ ਅੱਠ ਕਿੱਲੋ।
ਹਾਂ ਹਾਂ ਹਾਂ, ਸੱਤ ਤੋਂ ਅੱਠ ਕਿਲੋ ਵੀ ਮਤਲਬ ਪਿਆ ਇਹ ਕਿੱਲੇ ਦਾ।
ਅੱਛਾ ਜੀ,
ਤੇ ਉਹ ਆਇਆ ਹੁਣ ਵੀ ਉਹਦੇ ਨਾਲ ਬੀਜਣ ਕਰਕੇ ਕਿਤੇ ਤਾਂ ਚਾਰ ਦਾਣੇ ਦੋ ਦਾਣੇ ਇਕੱਠੇ ਡੀਪੇ, ਕਿਤੇ ਹੱਥ ਥਾਂ ਰਹਿ ਗਿਆ।
ਸਹੀ ਗੱਲ ਆ,
ਹੁਣ ਆਪਾਂ ਨੂੰ ਪਤਾ ਹੋ ਗਿਆ ਵੀ ਇਹ ਜ਼ਮੀਨ ਮੰਨਦੀ ਆ ਮੱਕੀ ਨੂੰ।
ਸਹੀ ਗੱਲ ਆ।
ਗਾਹਾਂ ਵਾਸਤੇ ਨਾ ਆਪਾਂ ਉਹ ਮੱਕੀ ਬੀਜਣ ਵਾਲੀ ਮਸ਼ੀਨ ਹੀ ਲਿਆਵਾਂਗੇ।
ਉਹ ਦੂਈ ਪਲਾਂਟਰ ਹੀ ਲਿਆ ਚੁੱਪ ਕਰਕੇ, ਉਹ ਸਭ ਤੋਂ ਵਧੀਆ ਨਾ।
ਹਾਂ ਹਾਂ ਹਾਂ, ਬਸ ਬਸ ਬਸ
ਨਾਲੇ ਉਹਨੇ ਬਾਈ ਖਾਦ ਐ ਉਹਦੇ ਨਾਲ ਗਿਣ ਕੇ ਮਿਣ ਕੇ ਛੱਡਣੀ ਆ, ਔਰ ਇੱਕ ਫਾਲਤੂ ਦਾਣਾ ਨਹੀਂ ਛੱਡਣਾ।
ਬਸ ਬਸ ਬਸ, ਬਿਲਕੁਲ। ਹੁਣ ਤੂੰ ਬਾਈ ਆਪਾਂ ਕੱਲ ਮਸ਼ੀਨ ਚਲਾਈ ਆ, ਦੇਖ ਲਾ ਉਹ ਸਰਪੰਚ ਉਹਨੇ ਕਿੰਨੇ ਮੇਲਾ ਲੱਗ ਗਿਆ ਸੀ ਨਾ, ਕਹਿੰਦੇ ਸਰਦਾਰ ਜੀ ਨਿਕਲੇਗੀ, ਕਹਿੰਦੇ बीस बाईस ਕੁਇੰਟਲ ਕੀ बीघा की, ਕਹਿੰਦੇ हमारी दस कुंटल से ऊपर नहीं जा रही, तुम्हारी तो जाएगी बीस से ऊपर।
ਹਾਂ ਹੈਂ ਬਾਈ ਮਿਹਨਤ ਦੱਸਦੀ ਆ। ਬਾਕੀ ਪੰਜਾਬ ਦਾ ਤਜਰਬਾ ਹੈ ਨਾ ਜਿਹੜਾ ਖੇਤੀਬਾੜੀ ਦੇ ਵਿੱਚ, ਇਹ ਤਜਰਬਾ ਹਨਾ ਸਾਰੇ ਸਟੇਟਾਂ ਨੂੰ ਫੇਲ ਕਰਦਾ।
हाँ ਬਸ ਬਸ,
ਹੁਣ ਦੇਖੋ ਤੁਸੀਂ, ਆਪਾਂ MP ਚ ਅੱਗੇ ਸਾਨੂੰ ਵੀ ਕਿੰਨੇ ਸਾਲ ਹੋ ਗਏ ਆਉਂਦਿਆਂ ਨੂੰ ਹਨਾ।
ਬਿਲਕੁਲ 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 ਬਿਲਕੁਲ।
ਅਸੀਂ ਕਿਆ ਦੇਖਦੇ ਹਾਂ ਅੰਕਲ, ਇਹਨਾਂ ਦੀ ਮੱਕੀ ਵੱਢਣੀ ਆ ਬਾਈ, ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਹਨਾ। ਬਾਕੀ ਜਿਹੜੀ ਛੱਲੀ, ਇਹ ਛੱਲੀ ਹੈ ਜਿਹੜੀ ਆ ਲੱਗੀ ਹੋਈ ਹੈ ਨਾ, ਇਹ ਛੱਲੀ ਚੈੱਕ ਕਰ ਲਓ। ਬਾਕੀ ਜਿਹੜੇ ਇਹਨਾਂ ਲੋਕਲ ਦੇ ਨਹੀਂ ਵੱਢਣੇ, ਉਹ ਵੀ ਛੱਲੀ ਦਿਖਾਵਾਂਗੇ।
ਅੱਧੀ ਵੀ ਨਹੀਂ ਇਤੋਂ।
ਹਾਂ, ਬਾਕੀ ਮਸ਼ੀਨ ਦੱਸ ਅੰਕਲ, ਕਟਰ ਕਿਵੇਂ ਚੱਲਿਆ?
ਹਾਂ ਬਾਈ ਇੱਕ ਨੰਬਰ ਨਜ਼ਾਰਾ ਲਿਆਤਾ, ਇੱਕ ਕੋਈ ਛੱਲੀ ਨਹੀਂ ਥੱਲੇ ਡਿੱਗਦੀ।
ਹੂੰ ਹੂੰ
ਚਲੋ ਹੁਣ ਜਿਵੇਂ ਇੱਥੇ ਮਹਾਰਾਜ ਆਹ ਹੈਗੇ ਆਪਣੇ ਹਿਰਨ ਹੁਰਨ ਜ਼ਿਆਦਾ ਨੇ ਉਰੇ ਹਨਾ, ਗਿੱਦੜ ਜੇ, ਉਹ ਕੁੜੀ ਜਾਵੇ ਆ ਕੇ ਵਿੱਚ ਵੜ ਜਾਂਦੇ ਆ ਮੀਂਹਾਂ ਮੂੰਹਾਂ ਚ ਮੱਕੀ ਚ, ਉਹ ਫਿਰ ਜਿਹੜੀ ਹੁਣ ਕਟਰ ਚ ਨਹੀਂ ਆਉਂਦੀ ਫਿਰ ਇਹਦੀ ਬੱਸ ਆ, ਉਹ ਵੀ ਵਿੱਚ ਨਹੀਂ ਹੈ ਨਿੰਦਰ ਬਾਈ।
ਦੱਬੀ ਹੋਈ ਆ ਟੇਢੀ। ਹਾਂ, ਉਹ ਤਾਂ ਗਿਰਨੇ ਉਹ ਰਹਿੰਦੀ ਆ ਹਨਾ। ਹਾਂ ਹਾਂ
ਇਹ ਮਤਲਬ ਕੀ ਆ, ਸਾਈਡਾਂ ਤੇ ਹੀ ਆ ਮਾੜਾ ਮਾੜਾ ਪੈੜਾ ਗੇਲਾ ਹੀ, ਵਿੱਚ ਠੀਕ ਆ, ਵਿੱਚ ਚੱਲੀ ਜਾਂਦਾ, ਵਿੱਚ ਨਹੀਂ ਹੈਗੀ ਐਡੀ ਪ੍ਰੋਬਲਮ।
ਹਾਂ, ਨਹੀਂ ਨਹੀਂ ਠੀਕ ਆ, ਜਿੰਨਾ ਕੁ ਸੁੱਕਾ ਆਪਾਂ ਵੱਢ ਲੈਣਾ।
ਹਾਂ ਹਾਂ ਹਾਂ
ਬਾਕੀ ਆਪਣੇ ਅੰਕਲ ਨੇ ਆਪਾਂ ਨੂੰ ਏਰੀਆ ਕੱਲ ਸਰਪੰਚ ਨਹੀਂ ਗਿਆ ਕਹਿੰਦੇ ਮਸ਼ੀਨ ਚੱਲਦੀ ਦੇਖ ਕੇ ਫਿਰ।
ਬਾਈ, ਉਹਨਾਂ ਦੇ ਕੋਲੇ ਆਪਦੀ ਤਿੰਨ ਸੌ ਵਿੱਘਾ ਮੱਕੀ ਆ, ਵਧੀਆ ਤਕੜੇ ਬੰਦੇ ਨੇ ਉਹ, ਮਿੱਤਰ ਨੇ ਆਪਣੇ, ਦੇਖੇ ਹੀ ਆ ਤਾਂ ਕੱਲ ਆਏ ਸੀ।
ਹਾਂ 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 ਹਾਂ
ਤੇ ਮਹਾਰਾਜ ਦੀ ਕਿਰਪਾ ਨਾਲ ਆਪਣੀ ਕਿਸੇ ਮਾੜੇ ਬੰਦੇ ਨਾਲ ਤਾਂ ਆੜੀ ਨਹੀਂ, ਨਾ ਹੀ ਆਪਾਂ ਰੱਖਦੇ ਆ, ਮਾੜਾ ਤੰਗੀ ਕਰਦਾ ਹੁੰਦਾ ਬਾਹਲਾ।
ਸਹੀ ਗੱਲ ਆ।
ਤੇ ਫਿਰ ਉਹਨਾਂ ਕੋਲੇ ਤਿੰਨ ਸੌ ਵਿੱਘਾ ਦਾ ਮੱਕੀ ਆ, ਉਹਨਾਂ ਚੋਂ ਸੌ ਕੁ ਵਿੱਘਾ ਉਹਨਾਂ ਨੇ ਵੱਢਤੀ ਸੀ ਹੱਥੀਂ।
ਅੱਛਾ,
ਤੇ ਉਹ ਕਹਿੰਦੇ ਜੀ ਉਹ ਵੀ ਚੱਕ ਕੇ ਆਪਾਂ ਇਹ ਚੀਜ਼ ਛੱਡਦਾ ਕੋਈ ਚਰਖੇ ਜੇ ਨਾਲ ਵੱਢਤੀ ਜਿਹਦੇ ਨਾਲ ਆਪਾਂ ਪਹਿਲਾਂ ਪੰਗਾ ਲਿਆ ਸੀ।
ਨਹੀਂ ਕਹਿੰਦੇ ਮਸ਼ੀਨ ਕਰੇ ਵੱਢਣੀ ਆ ਹੁਣ, ਪਹਿਲਾਂ ਕਹਿੰਦੇ ਆਰਵੇਟਰ ਨੁਕਸਾਨ ਕਰਦੀ ਐ।
ਹਾਂ ਹਾਂ ਸਾਰੀ ਆਪਾਂ ਬਸ ਆਹ ਜਿਹੜੀ ਹੈਗੀ ਆਹ ਵੱਢਦੀ ਆਪਾਂ ਦਸ ਕੁ ਵਿੱਘੇ ਥਾਂ ਪੰਜ ਕੁ ਕਿੱਲੇ ਇਹ ਵੱਢ ਕੇ ਫਿਰ ਨਿੰਦਰ ਆਪਾਂ ਉਹਨਾਂ ਦੀ ਲਾਉਣੀ ਆ ਪਹਿਲਾਂ, ਨਾਲੇ ਤਾਂ ਆਪਣੀ ਜ਼ਮੀਨ ਸੁੱਕ ਜੂ ਇੱਥੋਂ ਥੱਲਿਓਂ, ਨਾਲੇ ਮੱਕੀ ਦੋ ਦਿਨ ਹਵਾ ਲੱਗ ਜੂ, ਨਾਲੇ ਬਗਾਨਾ ਕੰਮ ਪਹਿਲਾਂ ਕਰ ਲਈਦਾ, ਆਪਦਾ ਕੰਮ ਤਾਂ ਜਦੋਂ ਮਰਜ਼ੀ ਕਰ ਲਾ ਹੈਂ।
ਹਾਂ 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 ਹਾਂ, ਨਾਲੇ ਮੱਕੀ ਚੁੱਕ ਜੂ। ਹਾਂ ਇਹ ਤਾਂ ਹੈ, ਇਹ ਤਾਂ ਹੈ ਬਾਈ, ਕੋਈ ਕੋਈ ਸੋਚਦਾ ਅੰਕਲ ਇਹ ਵੀ ਹਨਾ।
ਹਾਂ ਆਪਦਾ ਕੰਮ ਤਾਂ ਆਪਣਾ ਹੋ ਹੀ ਜਾਣਾ, ਹਨੇਰੇ ਸਵੇਰੇ ਕਰ ਲਾਂਗੇ।
ਹਾਂ ਹਾਂ ਨਹੀਂ
ਹੁਣ ਜਦ ਤੈਨੂੰ ਜ਼ਿੰਮੇਵਾਰੀ ਨਾਲ ਸੱਦਿਆ ਭਾਈ, ਤੈਨੂੰ ਜੇ ਚਾਰ ਸਿਆੜ ਅਸੀਂ ਦਵਾਏ ਨਾ ਫਿਰ ਸਾਡੇ ਵੀ ਫਿੱਟੇ ਮੂੰਹ ਆ।
ਨਹੀਂ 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 ਇਹ ਤਾਂ ਗੱਲ ਹੈਗੀ ਆ ਬਾਈ ਹਨਾ।
ਹੈਂ ਹਾਂ
ਅੰਕਲ ਨੇ ਤਾਂ ਵਿਚਾਰੇ ਰਾਤ ਇਹ ਗੱਲ ਕਹੀ, ਕਹਿੰਦਾ ਵੀ ਆਪਣੀ ਨਿੰਦਰਾ ਚਾਹੇ ਦੋ ਦਿਨ ਚਾਰ ਦਿਨ ਲੇਟ ਵੱਢੀ ਜਾਵੇ, ਵੀ ਜਦੋਂ ਵਿਹਲਾ ਤਾਂ ਆਪਣੇ ਆਪਾਂ ਲਾ ਲਿਆ ਕਰਨੀ। ਬਾਕੀ ਝਾੜ ਫੁੱਲ ਆ ਅੰਕਲ ਹਨਾ।
ਮੈਂ ਕਿਹਾ ਨਜ਼ਾਰੇ ਲਿਆ ਤੇ ਨਜ਼ਾਰੇ ਆ। ਤੂੰ ਐਂ ਦੇਖ ਲੈ, ਆਪਾਂ ਉੱਠੇ ਹੋਏ ਆ ਪੰਜ ਵਜੇ, ਸਾਢੇ ਪੰਜ ਵਜੇ ਉੱਠ ਖੜੇ ਸੀ, ਛੇ ਵਜੇ ਆਪਾਂ ਦੇਖ ਲਾ ਆ ਕੇ ਮਸ਼ੀਨ ਤੇ ਲੱਗ ਗਏ।
ਹਾਂਜੀ ਹਾਂਜੀ
ਮੈਂ ਉਧਰ ਲੇਬਰ ਵਾਲੇ ਲਿਜਾ ਕੇ ਉਹ ਪੁਲੀ ਜੀ ਲੋਟ ਲੱਗ ਗਿਆ ਕਰਨ।
ਹਾਂ ਹਾਂ
ਇਹਨਾਂ ਨੇ ਭੈਣ ਚੋ ਡੰਗਰ ਤਾਂ ਖੋਲਤੇ ਪਿੰਡੋਂ, ਤੈਨੂੰ ਬੰਦਾ ਨਹੀਂ ਖੇਤਾਂ 'ਚ ਕੋਈ ਦਿਖੂ।
ਹਾਂ
ਫਿਰ ਇਹਨਾਂ ਨੇ ਖੇਤੀ ਸੁਆਹ ਕਰਨੀ ਆ ਬਾਈ।
ਡੰਗਰ ਆ ਗਏ ਇਕੱਲੇ ਹੀ, ਸਹੀ ਗੱਲ ਆ।
ਹਾਂ ਤੇ ਫਿਰਦੇ ਇੱਧਰ ਦੇਖ ਲੈ ਕਿੰਨੇ ਫਿਰਦੇ ਆ,
ਬਾਕੀ ਕਟਰ ਨੇ ਬਾਈ, ਕਟਰ ਕਰਤਾਰ ਦਾ ਕਹਿ ਦਈਏ ਆਪਾਂ ਇੱਕ ਨੰਬਰ ਚੱਲਿਆ MP ਦੇ ਵਿੱਚ।
ਨਜ਼ਾਰੇ ਲਿਆਤੇ ਬਾਈ, ਨਜ਼ਾਰੇ ਕਰਤਾਰ ਕਟਰ ਨੇ।
ਹਾਂ
ਦਸਮੇਸ਼ ਮਸ਼ੀਨ ਤੇ ਲੱਗਿਆ ਹੋਇਆ ਹੈ।
ਜਿਹੜੀ ਪਹਿਲਾਂ ਅੰਕਲ ਧੜਕੂ ਤਾਂ ਹੋਊਗਾ ਵੀ ਨੁਕਸਾਨ ਕਰੂਗੀ ਕਿ।
ਨਹੀਂ ਬਾਈ ਧੜਕੂ ਤਾਂ ਆਏ ਆ, ਧੜਕੂ ਸੰਦ ਤੇ ਨਹੀਂ ਹੁੰਦਾ, ਬੰਦੇ ਤੇ ਹੁੰਦਾ।
ਹਾਂ ਹਾਂ ਹਾਂ
ਮੈਂ ਕਾਲੂ ਨੂੰ ਕਹਾ, ਮੈਂ ਕਿਹਾ ਯਾਰ ਜੇ ਆਪਾਂ ਨੂੰ ਵੀ ਨਿੰਦਰ ਦਾ ਨੰਬਰ ਮਿਲ ਜਾ ਨਾ ਕਿਤੋਂ।
ਹਾਂ
ਇਹ ਕਹਿੰਦਾ ਡੈਡੀ ਮੈਂ ਕੱਢ ਲੈਂਦਾ, ਉਹ ਘੰਟਾ ਲੱਗਿਆ ਰਿਹਾ, ਉਹਨੂੰ ਨੰਬਰ ਲੱਭ ਗਿਆ ਤੇਰਾ।
ਹਾਂ ਹਾਂ
ਫਿਰ ਮੈਂ ਤੈਨੂੰ ਫੋਨ ਲਾਈ ਗਿਆ, ਤੂੰ ਬਿਜੀ ਸੀ, ਚਲੋ ਤੇ ਮੀਂਹ ਵੀ ਪੈਂਦਾ ਸੀ ਭਾਈ, ਨਾ ਲੱਗਿਆ।
ਹਾਂ ਹਾਂ
ਮੈਂ ਕਿਹਾ ਯਾਰ ਬੜਾ ਕੰਮ ਖਰਾਬ ਹੋਇਆ ਵੀ ਕਿਵੇਂ ਕਰੀਏ ਉਹਦਾ।
ਹਾਂ
ਤੇ ਉਹ ਫੇਰ ਮੇਰੇ ਹਰਮੇਲ ਵਾਲਾ ਆ ਗਿਆ ਕੰਮ ਦਿਮਾਗ 'ਚ। ਮੈਂ ਕਿਹਾ ਲੈ ਮਸ਼ੀਨ ਤਾਂ ਉਹਨੇ ਦਵਾਈ ਸੀ ਉਹਨੂੰ, ਉਹ ਮੇਰਾ ਮਿੱਤਰ ਆ।
ਹਾਂ ਹਾਂ
ਫੇਰ ਭਾਈ ਉਹ ਤੋਂ ਲਿਆ, ਉਹ ਕਹਿੰਦਾ ਭਾਈ ਗੱਲੇ ਕੋਈ ਨਹੀਂ, ਮੈਂ ਹੁਣੇ ਹੀ ਕਰਦਾ ਗੱਲ। ਫੇਰ ਤੇਰੇ ਨਾਲ ਗੱਲ ਹੋਈ, ਤੂੰ ਵੀ ਮਹਾਰਾਜ ਦੀ ਕਿਰਪਾ ਨਾਲ ਜਦ ਹੀ ਲੈ ਕੇ ਆ ਗਿਆ ਮਸ਼ੀਨ।
ਨਹੀਂ ਆਪਾਂ ਸੋਆ ਮੈਂ ਨਾ ਮੱਕੀ ਦੇ ਸੀਜ਼ਨ ਚ ਦਾ ਵੀ ਮੱਕੀ ਦਾ ਕਿਤੇ।
ਮੈਂ ਤਾਂ ਹਲੇ ਤੈਨੂੰ ਕਿਹਾ ਸੀ ਵੀ ਤੂੰ ਮੋਟਰਸਾਈਕਲ ਲੈ ਕੇ ਆ ਜਾ, ਵੀ ਏਰੀਆ ਦੇਖਦਾ ਪਹਿਲਾਂ।
ਹਾਂ ਹਾਂ
ਤੇ ਤਾਂ ਕਿਹਾ ਅੰਕਲ ਕਿਹੜੀ ਗੱਲ ਆ ਵੀ ਜਦ ਤੱਕ ਕਹੀ ਦਿੱਤਾ ਵੀ ਅਸੀਂ ਆਉਣਾ ਕੋਈ ਨਹੀਂ, ਭਾਵੇਂ ਤੇਰੀ ਵਧੀਆ ਵੱਢ ਕੇ ਜਾਵਾਂਗੇ।
ਨਾ ਨਾ ਸਹੀ ਹੈ ਸਹੀ ਹੈ।
ਹੈਂ
ਬਾਕੀ ਦੂਜਾ ਦਿਨ ਹੋ ਗਿਆ ਅੱਜ, ਰਾਤ ਹਨੇਰਾ ਹੋਣ ਕਰਕੇ ਨਾ ਪਰਲੇ ਪਾਸੇ ਲਾਈ ਜੀ, ਉਧਰ ਪਲਾਟ 'ਚ ਉਧਰ ਛੱਡ ਕੇ ਤੇ ਇੱਧਰ ਆ ਗਏ, ਤੇ ਆ ਚੱਲਦਾ ਜੀ ਕਰਤਾਰ ਦਾ ਕਟਰ MP ਦੇ ਵਿੱਚ।
ਬਾਕੀ ਛੱਲੀ ਦਾ ਤਾਂ ਬਾਈ ਨੌ ਤੇ ਇਹ ਨਹੀਂ ਹੈਗਾ ਹਨਾ। ਹੁਣ ਸਾਨੂੰ ਪਹਿਲਾਂ ਐ ਤਾਂ ਵੀ ਛੱਲੀ ਆ ਨਾ ਕਟਰਾ ਜਿਹੜਾ ਵੀ ਜਿਵੇਂ ਉਹਦੇ ਬਜਾਈ ਦਾ ਫਰਕ ਆ ਵੀ ਛੱਲੀ ਸਿੱਟੂਗਾ, ਪਰ ਬਾਬਾ ਜੀ ਦੀ ਕਿਰਪਾ ਨਾਲ ਆਹ ਚੱਲਦੀ ਹੈ ਜੀ ਮਸ਼ੀਨ। ਆਹ ਦਿਖਾਓ ਕੋਈ ਛੱਲੀ ਹਨਾ, ਇੱਕ ਵੀ ਛੱਲੀ ਨਹੀਂ ਬਾਈ ਛੱਡਦਾ ਹੈਗਾ। ਜਿਵੇਂ ਆਹ ਟਾਂਡਾ ਥੱਲੇ ਗਿਰਿਆ ਦਾ, ਆਹ ਟਾਂਡਾ ਥੱਲੇ ਗਿਰਿਆ ਦਾ ਨਾ, ਇਹ ਮਸ਼ੀਨ ਦੇ ਵਿੱਚ ਨਹੀਂ ਗਿਆ। ਇਹ ਇਹ ਛੱਲੀ ਤੁਹਾਨੂੰ ਮਿਲੂਗੀ। ਜਿਵੇਂ ਹੁਣ ਜਾਨਵਰਾਂ ਨੇ ਆਹ ਦੇਖੋ ਆਹ ਟਾਂਡਾ ਟੇਢਾ ਹੋਇਆ ਹਨਾ, ਦੇਖ ਵਿੱਚ ਗਿਰੇ ਹੋਏ ਬਹੁਤ ਆ ਬਾਈ, ਹਿਰਨਾਂ ਨੇ ਚੰਗਾ ਗਾਹ ਪਾਇਆ ਹੋਇਆ। ਔਰ ਜਿਵੇਂ ਆਹ ਟਾਂਡਾ ਗਿਰਿਆ ਹੋਇਆ ਦੇਖੋ ਹਨਾ, ਇੱਧਰ ਬਹੁਤ ਮੱਕੀ ਗਿਰੀ, ਉਹ ਤੇ ਟਾਂਡਾ ਗਿਰਿਆ ਹੋਇਆ ਥੱਲੇ। ਇਹ ਟਾਂਡੇ ਨੂੰ ਨਾ ਬੇਵਾਸਾ ਕਟਰ ਲੱਗਦਾ ਨਹੀਂ ਹੈਗਾ। ਬਾਕੀ ਉਹ ਤਸੱਲੀ ਆ, ਐਨ ਇੱਕ ਨੰਬਰ ਚੱਲਿਆ ਕੰਮ ਬਾਬਾ ਜੀ ਦੀ ਕਿਰਪਾ ਕਰ।
ਆਏ ਆਉਂਦਾ ਨਿੰਦਰ ਕਦੇ ਕਦੇ,
ਜਿਹੜਾ ਗੁੱਲ ਬਰੀਕ ਆ ਨਾ ਅੰਕਲ, ਮਾੜਾ ਚੱਕਰ ਵਧਵਾ ਦਿੰਨੇ ਆ।
ਹਾਂ ਕਦੇ ਕਦੇ ਆਉਂਦਾ ਕਿਸੇ ਕਿਸੇ ਦਾ।
ਨਹੀਂ ਵਧਵਾ ਦਿੰਦਾ, ਮਾੜੇ ਚੱਕਰ ਵਧਵਾ ਦਿੰਦਾ।
ਆਹ ਦੇ ਹੁਣ ਜੇ ਆਪਾਂ ਇਹਨੂੰ ਨੁਕਸਾਨ ਕਹੀਏ, ਆਹ ਨੁਕਸਾਨ ਨਹੀਂ ਹੈ ਇਹ ਬਾਈ।
ਇਹ ਵਿੱਚ ਨੂੰ ਨੰਗੀ ਹੋਣੀ ਛੱਲੀ।
ਐ ਟਾਂਡਾ ਲਫਿਆ ਹੋਇਆ ਸੀ, ਜਿਹੜੀ ਬਲੇਡ ਚ ਆ ਗਈ ਉਹ ਵੱਢ ਲਈ, ਉਹ ਥੱਲੇ ਡਿੱਗ ਪਈ ਇਹ।
ਹਾਂ
ਇਹਨੂੰ ਆਪਾਂ ਨੁਕਸਾਨ ਮਤਲਬ ਜਾਣ ਬੁੱਝ ਕੇ ਜਾਂ ਊਂ ਕਰਨ ਵਾਲਾ ਨਹੀਂ ਕਹਿ ਸਕਦੇ।
ਹਾਂ, ਨਹੀਂ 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 ਨਹੀਂ,
ਇਹ ਵੀ ਆਏ ਨਹੀਂ ਹੈਗਾ ਵੀ ਹਰੇਕ ਥਾਂ ਹੀ ਡਿੱਗਦੀਆਂ, ਕਦੇ ਵੀਹ ਤੀਹ ਕਰਮਾਂ ਦੇ ਵਿੱਚ ਇੱਕ ਅੱਧਾ ਟਾਂਡਾ ਪਿਆ ਹੋਇਆ ਵਾ ਉਹ ਚ ਹੋ ਜਾਂਦਾ।
ਨਾ ਨਾ ਨਾ, ਕਿਤੇ ਕਿਤੇ ਹਾਂ। ਜਿਵੇਂ ਜਿਵੇਂ ਆਹ ਟਾਂਡਾ ਪਿਆ ਹੁਣ ਆਹ ਥੱਲੇ, ਆਹ ਟਾਂਡਾ ਪਿਆ ਨਾ, ਇਹਦੀ ਛੱਲੀ ਹੈ ਜਿਹੜੀ, ਛੱਲੀ ਅੱਧੀ ਲੱਗ ਜਾਣੀ, ਅੱਧੀ ਬਲੇਡ ਨੇ ਲੈ ਜਾਣੀ, ਅੱਧੀ ਰਹਿ ਜਾਣੀ, ਐਂ ਲੈ ਜਾਣੀ ਉਹਨੇ।
ਹਾਂ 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 ਆਹ ਹਾਂ ਇਹ ਐਂ ਡਿੱਗਦੀ ਆ।
ਹਾਂ, ਐਂ ਛੱਲੀ ਰਹਿੰਦੀ ਹੈ। ਇਹ ਤਾਂ ਹੁਣ ਕਟਰ ਦਾ ਬਾਈ ਹੈ ਨਾ ਕੋਈ ਦੋਸ਼ ਨਹੀਂ ਆਪਾਂ ਕਹਿ ਸਕਦੇ। ਬਾਕੀ ਅੰਕਲ ਉਹਨਾਂ ਦੇ ਬੰਦੇ ਛੱਡੇ ਹੋਏ ਨਾਲ, ਇੱਕ ਬੰਦਾ ਆ ਛੱਡਿਆ ਹੋਇਆ ਨੇਤਾ ਜੀ, ਇੱਕ ਉਧਰ ਛੱਡਿਆ ਬੜੀ।
ਅਰੇ ਭਾਈ ਉੱਧਰ ਲੰਗਰ ਤੇ ਲੱਗਿਆ, ਲੰਗਰ ਬਣਾਉਣ ਬੰਦੇ ਆਖਦੇ ਉਹ ਆ ਜਾਣੇ ਆ, ਕੋਈ ਨਹੀਂ ਲੰਗਰ।
ਉਹ ਸਾਹਮਣੇ ਫਾਰਮ ਆ ਬਾਈ, ਉੱਥੇ ਜਿਹੜਾ ਪ੍ਰੋਜੈਕਟ ਆ ਰੋਟੀ ਪਾਣੀ ਦਾ ਸਾਰਾ ਸਾਡਾ ਬਣ ਕੇ ਉੱਥੇ ਹੀ ਤੇ ਆਉਂਦਾ ਸੈੱਟ ਸਾਰਾ। ਬਾਕੀ ਜ਼ਮੀਨ ਦਾ ਫਰਕ ਆ ਹਨਾ। ਇੱਕ ਹੋਰ ਦੇਖਿਆ ਅੰਕਲ, ਇਹਨਾਂ ਨੇ ਜ਼ਮੀਨਾਂ ਕੱਲ ਅਸੀਂ ਖਾਲੀ ਖੇਤਾਂ 'ਚ ਨੂੰ
ਹਾਂ ਬੜਾ ਇਹਨਾਂ ਜੀ ਜਾ ਉਠਾ ਲਿਆ ਕਰੋ, ਐਸੀ ਪੜੀ ਹੋਤੀ ਆ ਕੋਈ।
ਕੱਲ ਅਸੀਂ ਖਾਲੀ ਖੇਤਾਂ 'ਚ ਨੂੰ ਮਸ਼ੀਨਾਂ ਲੈ ਕੇ ਆਏ ਆ। ਮਸ਼ੀਨ ਬਾਈ ਇੰਨੀ ਟਾਈਟ ਆਈ ਹੈ, ਗੱਲ ਛੱਡ ਦੇ ਤੂੰ।
ਭਾਈ ਮੈਂ ਕਹਿੰਦਾ ਨਿੰਦਰ ਇਹੀ ਜੀ ਜ਼ਮੀਨ ਆ, ਆ ਤੈਨੂੰ ਮੈਂ ਮਿੱਟੀ ਦਿਖਾਉਣਾ, ਤੂੰ ਮੈਨੂੰ ਪੰਜਾਬ ਦੇ ਵਿੱਚ ਕਿਤੇ ਆਪਣੀ ਇੱਕ ਬਿਸਵਾ ਜ਼ਮੀਨ ਦਿਖਾ ਦੀ ਇਹੀ ਜੀ।
ਹੂੰ
ਲੈ
ਲੈ
ਆਹ ਮਿੱਟੀ ਆ, ਭੈਣ ਨਹੀਂ ਗੂੰਦ ਹੀ ਆ ਮਿੱਟੀ ਕੀ ਆ। ਲੈ ਹੈਂ
ਜਾਨ ਬਹੁਤ ਆ, ਜਾਨ ਬਹੁਤ ਆ। ਰੇਟ ਰੂਟ ਕੀ ਲੱਗਿਆ ਅੰਕਲ ਮੱਕੀ ਦਾ ਅਜੇ ਲੱਗਿਆ ਕੋਈ ਪਤਾ?
ਮੱਕੀ ਦਾ ਆਪਣੇ ਨਿੰਦਰ ਇੱਕ ਤਾਂ ਕੋਟੇ ਕਹੀ ਜਾਂਦੇ ਆ। ਹੁਣ ਆਪਾਂ ਇਹ ਕਰਾਂਗੇ ਵੀ ਇੱਕ ਦਿਨ ਸੈਂਪਲ ਲੈ ਚੱਲਾਂਗੇ, ਕੋਟਾ ਜਾ ਆਵਾਂਗੇ, ਸ਼ਿਵਪੁਰੀ ਜਾ ਆਵਾਂਗੇ, ਗੁਣਾ ਜਾ ਆਵਾਂਗੇ, ਅਸ਼ੋਕ ਨਗਰ ਜਾ ਆਵਾਂਗੇ।
ਅੱਛਾ ਜੀ, ਕੋਟਾ। ਅੱਛਾ
ਤੇ ਜਿੱਥੇ ਹੋਇਆ ਜੇ ਆਪਣੀ ਉਸ ਭਾਅ ਉਰੇ ਵਿਕਦੀ ਹੋਈ ਫਿਰ ਆਪਾਂ ਗੱਡੀਆਂ ਇੱਥੋਂ ਹੀ ਭਰਾ ਦਾਂਗੇ। ਹੈਂ ਆਹ ਫੇਰ ਆਪਾਂ ਜ਼ਰੂਰੀ ਟੱਕਰਾਂ ਮਾਰਦੇ ਫਿਰਨਾ, ਸੌ ਰੁਪਿਆ ਘੱਟ ਲੱਗ ਜੂ ਉਰੇ।
ਆਹੋ, ਜੇ ਆਪਣੀ ਉਰੇ ਤੇ ਭਾਅ ਨਾ ਲੱਗਦੀ। ਆਹੋ ਜੇ ਸੌ, ਆਹੋ ਉਹੀ ਗੱਲ ਆ ਨਾ, ਫਿਰ ਚੱਕ ਵੀ ਫਾਰਮ ਤੋਂ ਲੈਣੀ।
ਹਾਂ ਹਾਂ
ਠੀਕ ਆ ਠੀਕ ਆ।
ਬਾਕੀ ਏਰੀਏ ਦਾ ਨਾ ਸਾਰੇ ਏਰੀਏ 'ਚ ਬਸ ਫਾਰਮੇ ਕਹਿਣਾ ਪੈਂਦਾ, ਜਿੱਥੇ ਮਰਜ਼ੀ ਸਾਨੂੰ ਬੰਦੇ ਮਿਲਿਆ। ਕੱਲ ਗੱਡੀ ਕਹਾਂ ਪੇ ਰੁਕਤੀ ਗਿਆ ਸੀਗਾ ਫਾਰਮ ਪਰ। ਅੱਛਾ, ਫਾਰਮ ਇਹ ਨਾਂ ਚੱਲਦਾ ਇਹਦਾ ਹਨਾ ਅੰਕਲ?
ਬਾਈ ਆਪਣਾ ਪਿੰਡ ਤਾਂ ਹੈਗਾ ਸ਼ੇਰਪੁਰ, ਸ਼ੇਰਪੁਰ ਦੇ ਨਾਲ ਹੀ ਆ ਵੱਡਾ ਬਾਹਮਣ ਵਾਲਾ, ਜਿੱਥੇ ਸੰਤ ਲੌਂਗੋਵਾਲ ਦੇ ਮਤਲਬ ਹੋਈ ਸੀ ਨਾ ਮੌਤ, ਉਹਨਾਂ ਤੇ ਗੋਲੀ ਵੱਜੀ ਸੀ, ਉਹ ਸ਼ੇਰਪੁਰ ਆ।
ਹਾਂ ਹਾਂ, ਹਾਂ
ਸ਼ੇਰਪੁਰ ਥਾਣਾ ਕਿਹਾ ਜਾਂਦਾ, ਕੋਈ ਸ਼ੇਰਪੁਰ ਤਾਂ ਆਪਣੇ ਬਹੁਤ ਨੇ, ਤੇ ਇਹ ਸ਼ੇਰਪੁਰ ਥਾਣਾ, ਉਹਦੇ ਨਾਲ ਹੀ ਆ ਛੋਟਾ ਜਿਹਾ ਪਿੰਡ ਆਪਣਾ ਵੱਡਾ ਬਾਹਮਣ ਵਾਲਾ ਗੋਬਿੰਦਪੁਰਾ।
ਹਾਂ, ਠੀਕ ਹੈ ਜੀ।
ਤੇ ਉੱਥੇ ਦਾ ਤਾਂ ਕੋਈ ਨਾਂ ਲੰਦਾ ਨਹੀਂ। ਹੁਣ ਪਹਿਲਾਂ ਆਪਾਂ ਹਿੰਦੇ ਜਾਂਦੇ ਹੁੰਦੇ ਸੀ ਠੇਕੇ ਪਟਾਈਆਂ ਤੇ, ਤੈਨੂੰ ਦੱਸਿਆ ਵੀ ਆਪਣਾ ਟਰਾਂਸਪੋਰਟ ਦਾ ਕੰਮ ਸੀਗਾ, ਤੇ ਉਹ ਇੱਥੇ ਲੋਕ ਚੰਡੀਗੜ੍ਹ ਵਾਲੀ ਕਹਿਣ ਲੱਗੇ, ਉਹ ਚੰਡੀਗੜ੍ਹ ਫਾਰਮ ਤੇ ਚੰਡੀਗੜ੍ਹ ਫਾਰਮ ਤੇ।
ਹਾਂ, ਹਾਂਜੀ ਹਾਂਜੀ।
ਹੁਣ ਉਹ ਅੱਲੀ ਐ ਪੈ ਗਈ ਇੱਥੋਂ ਤੂੰ ਪੰਜਾਹ ਪੰਜਾਹ ਕਿਲੋਮੀਟਰ ਜੋ ਪੁੱਛ ਲਈ। ਇੱਕ ਆਪਾਂ ਨਾ ਉਦੋਂ ਮਹਾਰਾਜ ਦੀ ਕਿਰਪਾ ਨਾਲ ਟਰੈਕਟਰ ਲਿਆਇਆ ਸੀ ਵੱਡਾ ਪਚਾਸੀ ਹਾਰਸ ਪਾਵਰ ਦੋ ਹਜ਼ਾਰ ਸੱਤ ਚ, ਹਾਂ ਫੋਰ ਵੀ ਫੋਰ ਬਾਈ ਫੋਰ ਸੀ ਜੌਂਡੀਅਰ, ਉਹਦੇ ਕਰਕੇ ਬਾਹਲੇ ਮਸ਼ਹੂਰ ਹੋਏ ਉਦੋਂ ਭੈਣ।
ਅੱਛਾ ਜੀ, ਅੱਛਾ ਜੀ, ਉਰੇ ਲਿਆਂਦਾ ਤਾ। ਅੱਛਾ ਜੀ,
ਜਦੋਂ ਇੱਥੇ ਦਾ ਆਪਣੇ ਨਾ ਉਹ ਦੇਖਣ ਵੀ ਆਇਆ ਆਪਣਾ ਕੀ ਐਸ ਡੀ ਐਮ ਈਸਾਗੜ੍ਹ ਵਾਲਾ, ਵੀ ਐਡਾ ਕਿਹੜਾ ਟਰੈਕਟਰ ਆ ਵੀ, ਕਿਉਂ ਇੱਧਰ ਦਾ ਉਦੋਂ ਟਰੈਕਟਰ ਆ, ਹੁਣ ਦੋ ਕੁ ਸਾਲ ਦੇ ਵੱਡੇ ਟਰੈਕਟਰਾਂ ਦਾ ਕਰੇਜ ਜਿਹਾ ਚੱਲਿਆ ਮਾੜਾ ਜਿਹਾ, ਨਹੀਂ ਤਾਂ ਇੱਥੇ ਕੋਈ ਚਾਲੀ ਪੰਤਾਲੀ ਐਚ ਪੀ ਤੋਂ ਟਰੈਕਟਰ ਵੱਡਾ ਹੈ ਹੀ ਨਹੀਂ ਸੀ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ। ਅੱਛਾ ਜੀ,
ਹਾਂ
ਵਾਕਈ ਸਹੀ ਗੱਲ ਆ ਬਾਈ। ਹੁਣ ਫੇ ਇੱਥੇ ਪੰਜਾਬੀ ਦਾ ਫਾਰਮ ਨਹੀਂ ਹੈ ਨਾ ਕੋਈ, ਨਹੀਂ ਆਏਂ ਨਹੀਂ ਕਹਿਣਾ, ਬਸ ਕਿੱਦਾਂ ਕਹਿਣਾ ਵੀ ਫਾਰਮ ਤੇ, ਵੀ ਫਾਰਮ ਤੇ ਚੱਲਦੇ ਆ। ਬਾਕੀ ਇਹਨਾਂ ਨੇ ਬੰਦੇ ਬਾਈ ਛੱਡੇ ਹੋਏ ਨਾਲ ਹਨਾ, ਜੇ ਕੋਈ ਟਾਂਡਾ ਮੰਨ ਲਓ ਗਿਰਿਆ ਫਿਰਿਆ ਹੋਇਆ ਤਾਂ ਉਹਦੀ ਛੱਲੀ ਹੈ ਜਿਹੜੀ ਹੈ ਨਾ ਉਹ ਚੱਕਣੀ ਆ, ਨਹੀਂ ਵੈਸੇ ਲੋੜੇ ਨਹੀਂ ਪੈਂਦੀ ਹੈਗੀ। ਕਟਰ ਆਪਣਾ ਹਨਾ। ਬਾਕੀ ਉਰੇ ਕੱਲ ਜਿਵੇਂ ਦੇਖ ਕੇ ਗਏ ਆ ਸਰਪੰਚ ਉਹ ਨਹੀਂ ਆ ਕੇ ਪਿੰਡ ਦੇ ਬੰਦੇ, ਤੁਹਾਨੂੰ ਪਤਾ ਹੀ ਇੱਧਰ ਹਨਾ ਇਕੱਠ ਪੂਰਾ ਹੋ ਜਾਂਦਾ ਜਦੋਂ ਕਿਤੇ ਮਸ਼ੀਨ ਚੱਲਦੀ ਆ। ਫਿਰ ਉਹ ਦੇਖ ਕੇ ਗਏ ਉਹਨਾਂ ਨੇ, ਫਿਰ ਹਨਾ ਦੇਖਿਆ, ਸਿਲੈਕਟ ਕਰਿਆ, ਕਹਿੰਦੇ ਵੀ ਹੁਣ ਅਸੀਂ ਇਹ ਮਸ਼ੀਨ ਨਾਲੇ ਵੱਢਾਂਗੇ। ਵੀ ਉਹਨਾਂ ਨੇ ਨਹੀਂ ਰੀਪਰ ਜਾਂ ਹਨਾ ਟਰੈਕਟਰ ਦੇ ਮੂਹਰੇ ਲੱਗਦਾ ਜਿਹੜਾ ਪੱਤੀਆਂ ਜਿਹੀਆਂ ਸਾਈਡ ਪਰ ਨੂੰ ਕਰੀ ਜਾਂਦੀਆਂ, ਉਹਨਾਂ ਕਰਕੇ ਥੋੜੀ ਜਿਹੀ ਉਹਨਾਂ ਨੂੰ ਫਿਰ ਐਂ ਵੀ ਪਹਿਲਾਂ ਵੱਢੋ, ਫਿਰ ਹਨਾ ਸੁਕਾਓ ਉਹਨੂੰ ਟਾਂਡੇ ਨੂੰ, ਫੇਰ ਜਾ ਕੇ ਤੇ ਥ੍ਰੈਸ਼ਰ ਦੇ ਵਿੱਚ ਸਿੱਟ ਹੋਣਾ। ਹੁਣ ਉਹ ਕਹਿੰਦੇ ਵੀ ਸਾਢੇ ਤਿੰਨ ਸੌ ਵਿੱਘਾ ਜ਼ਮੀਨ ਆ ਨਾ ਮੱਕੀ ਦੀ, ਸਾਡੇ ਕੋਲ ਮੱਕੀ ਦੀ ਵੀ, ਉਹ ਹੁਣ ਸਾਰੀ ਮਸ਼ੀਨ ਨਾਲ ਇਹ ਵੱਢੂਗੇ, ਨਾਲੇ ਮਸ਼ੀਨ ਗੱਲ, ਨਾਲੇ ਜਿਹੜੀ ਮਸ਼ੀਨ ਗੱਲ ਹੈ ਨਾ ਇਹਦੇ ਨਾਲ ਇਹ ਆਪਾਂ ਵਿੱਚ ਛੱਡ ਦੇਣਾ ਡਾਂਡਾ। ਬਾਕੀ ਬਈ ਆਇਆ ਹਨਾ ਸਮਝ ਵਾਲਾ ਬੰਦਾ ਜਿਹੜਾ ਸੋਚ ਚੰਗੀ ਹੈ ਜਿਹਦੀ, ਉਹ ਤਾਂ ਐਂ ਕਹਿੰਦਾ ਹਨਾ ਵੀ ਚੱਲ ਯਾਰ, ਹੁਣ ਉਹਨੇ ਸਰਪੰਚ ਨੇ ਕੱਲ ਇਹੀ ਗੱਲ ਕਹੀ, ਕਹਿੰਦਾ ਇਸਕੋ ਛੱਲੀ ਜੋ ਰੋਏ ਗਿਰੇਗੀ ਵੀ ਨਾ ਮਾੜੀ ਮੋਟੀ, ਹਮ ਚੁਗेंगे नहीं, जब हम आग लगाएंगे ना इसमें तो कहना आग में एक एक बुट्टा हमारे को दिख जाएगा। ਬਾਕੀ ਉਹਦੀ ਸਹੀ ਬਾਤ ਹੀ ਹੈ ਨਾ ਵੀ ਇੱਕ ਇੱਕ ਜਦੋਂ ਇਹ ਕਚਰਾ ਖੇਤ ਦੇ ਵਿੱਚੋਂ ਸਾਫ਼ ਹੋ ਜਾਣਾ, ਐਨ ਇਕੱਲੀ ਇਕੱਲੀ ਛੱਲੀ ਫਿਰ ਪਈ ਦਿਖਣੀ ਐਨ। ਬਾਕੀ ਓਸ ਬਹੁਤ ਪੈਂਦੀ ਆ ਇੱਧਰ। ਧਾਨ ਆ ਨਾ, ਧਾਨ ਵੀ ਹੁਣ ਸਤਾਰਾਂ ਅਠਾਰਾਂ ਬੀਜ ਆ ਜਿਹੜਾ, ਇਹ ਆਪਾਂ ਹੀ ਵੱਢਾਂਗੇ ਮਸ਼ੀਨ ਦਾ ਦਸ਼ਮੇਸ਼ ਕਹਿ ਲਏ ਹੁਣ।
ਬਾਕੀ ਲੋਕਲ ਦੀਆਂ ਮਸ਼ੀਨਾਂ ਹਨਾ, ਮੱਕੀ ਸੌਰੀ ਮੱਕੀ ਲੋਕਲ ਦੀ ਹੈ ਜਿਹੜੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਅੰਕਲ ਵਾਲੀ ਮੱਕੀ ਹੈ ਜਿਹੜੀ, ਇਹਦਾ ਬਾਈ ਭੁਲੇਖਾ ਹਨਾ। ਆਹ ਛੱਲੀ ਲੱਗੀ ਹੋਈ ਆ, ਆਹ ਲੱਗੀ ਹੋਈ ਆ, ਐ ਨਹੀਂ ਆਪਾਂ ਇੱਕੋ ਛੱਲੀ ਦਿਖਾਉਣਾ ਤਕੜੀ ਉਹ।
ਆਹ ਦੇਖ
ਸਾਰੀਆਂ ਛੱਲੀਆਂ ਇੱਕ ਸਾਰੀਆਂ ਛੱਲੀਆਂ ਇੱਕ ਮੇਲ ਦੀਆਂ।
ਜਿਹੜੀ ਮਰਜ਼ੀ ਖੋਲ ਲਾ ਲੈ।
ਨਹੀਂ ਉਨੇ ਅੰਕਲ ਗਿਣ ਗਏ ਅਸੀਂ ਮੈਰ ਕਾਲੂ ਸੋਲਾਂ ਸੋਲਾਂ ਲਾਈਨਾਂ ਪੰਜਾਬ ਦੇ ਵਿੱਚ ਸੋਲਾਂ ਅਠਾਰਾਂ।
ਹਾਂ ਹਾਂ
ਹਾਂ, ਜਿਹੜੀ ਇੱਕ ਪਾਇਨੀਅਰ ਦਾ ਬੀਜ ਆਉਂਦਾ, ਪਾਇਨੀਅਰ ਦਾ, ਉਹ ਜਿਹੜੀ ਇੱਕ ਜਿਹੜਾ ਇਕਾਨਵੇਂ ਜ਼ੀਰੋ ਅੱਠ ਇਕਾਨਵੇਂ ਨੜਿਨਵੇਂ ਕੋ ਤਾਂ
ਹੈਂ ਹਾਂ ਹਾਂ ਹੂੰ ਤੂੰ ਐਂ ਦੇਖ ਬਈ ਮੱਕੀ ਛੱਲੀ ਨਾ ਭੈਣ ਦੇ ਪੜਦੇ ਪਾੜ ਕੇ ਬਿਜਲੀ ਨਿਕਲੇ ਲੈ, ਤਾਂ ਕੀ ਆ ਇਹਦੇ ਹੈਂ
ਕੁਛ ਵੀ ਨਹੀਂ ਹੈਗਾ। ਸਹੀ ਦਾਣੇ ਐ ਸਿਰੇ ਤੱਕ ਦਾਣੇ ਆ ਨਾ, ਕੋਈ ਐ ਨਹੀਂ ਹੈਗਾ ਵੀ ਅੱਧਾ ਗੁੱਲ ਖਾਲੀ ਆ ਉੱਪਰਲਾ।
ਹਾਂ ਹਾਂ, ਇੰਨਾ ਜ਼ੋਰ ਮਾਰਿਆ ਛੱਲੀ ਨੇ, ਦੇਖ ਲੈ ਬਿਜਲੀ ਨਿਕਲਿਆ।
ਠੀਕ ਹੈ। ਹੂੰ, ਜ਼ਮੀਨ ਤਕੜੀ ਆ ਨਾ, ਜ਼ਮੀਨ ਦੇ ਵਿੱਚ ਜਾਨ ਆ, ਬਸ ਗੱਲ ਤਾਂ ਆਹ ਏ, ਜ਼ਮੀਨ ਦੀ ਜਾਨ ਨੇ ਛੱਲੀ ਬਾਹਰ ਕੱਢਣੀ ਆ ਪੜਦੇ ਜਾਂ।
ਹਾਂ, ਜਾਨ ਆ ਜ਼ਮੀਨ 'ਚ। ਹਾਂ, ਬਾਕੀ ਇਹ ਲੋਕ ਕੀ ਕਰਦੇ ਆ ਨਾ ਨਿੰਦਰਾ, ਇਹ ਬਸ ਆ ਇਹਨਾਂ ਦੇ ਉਹਦਾ ਦੇਖੀ ਆ ਪੰਜੇ ਸੱਤੇ ਜੇ ਸੱਤ ਹਲ ਪੰਜ ਹਲ, ਉਹ ਚੌੜੇ ਜੇ ਫਾਲੇ ਪਾ ਲੈਂਦੇ, ਉੱਤੇ ਦੀ ਕੱਢਿਆ ਐਂ ਬੀਜ ਦੇਣੀ।
ਹੂੰ, ਉੱਪਰੋਂ ਇੰਨਾ ਕਿ ਜਾਂਦਾ ਉਹ।
ਆਪਾਂ ਜਿੰਨਾ ਚਿਰ ਭਾਵੇਂ ਪਾਊਡਰ ਨਹੀਂ ਬਣਦਾ ਜ਼ਮੀਨ ਦਾ, ਉਹਨਾਂ ਚਿਰ ਮੈਂ ਵੀ ਮੈਨੂੰ ਕਹਿਣਗੇ ਸਰਦਾਰ ਜੀ ਵੈਸੇ ਹੀ ਤੇਲ ਫੂਕ ਰਹੇ ਹੋ। ਮੈਂ ਕਿਹਾ ਕੋਈ ਨਹੀਂ, ਸਾਡਾ ਦਿਮਾਗ ਖਰਾਬ ਆ ਭਰਾਵੋ, ਤੁਸੀਂ ਸਿਆਣੇ ਹੋ, ਅਸੀਂ ਕਮਲੇ ਆ, ਹੋਰ ਕੀ ਆ।
ਹਾਂ
ਹੈ ਹੁਣ ਆ ਕੇ ਮੰਨਦੇ ਆ ਨਾ ਨਾ ਵੀ ਹਾਂ ਯਾਰ ਪਤਾ ਚੱਲ ਰਿਹਾ ਵੀ ਬਾਹੀ ਦਾ ਕੀ ਫਾਇਦਾ ਹੈ।
ਹਾਂ, ਨਹੀਂ ਮੈਨੂੰ ਦੱਸਾਂ ਤਾਂ ਪਾਸੋਂ ਮੱਕੀ ਦੇਖ ਕੇ ਦੱਸਤਾ ਤਾਂ ਵੀ ਇੰਨਾ ਝਾੜ ਪੱਕਾ ਵੱਟ ਤੇ ਪਿਆ।
ਹਾਂ ਹਾਂ, ਰੂਹ ਖੁਸ਼ ਹੋ ਗਈ, ਝੋਨੇ ਵਾਂਗੂ ਟੈਂਕ ਭਰਦਾ, ਜਿਵੇਂ ਝੋਨੇ 'ਚ ਨਹੀਂ ਭਰਦਾ ਹੁੰਦਾ, ਐਂ ਟੈਂਕ ਭਰਦਾ।
ਨਹੀਂ ਜਿਹੜੀ ਮੱਕੀ ਅੰਕਲ ਪਾਣੀ ਦੀ ਮਾਰ ਚ ਆ ਗਈ ਉਦੋਂ ਤਾਂ ਆਪਾਂ ਕਹਿ ਨਹੀਂ ਸਕਦੇ।
ਉਹ ਚਲੋ ਐਂ ਤਾਂ ਹੋਈ ਜਾਂਦਾ।
ਹਾਂ, ਆਹ ਮੱਕੀ ਜਿਹੜੀ ਮੈਂ ਦੇਖ ਕੇ ਗਿਆ ਕਾਲੂਗਾ ਲਾ ਕੇ, ਮੈਂ ਤਾਂ ਜਰੇ ਨੂੰ ਦੱਸਤਾ ਨਾ, ਮੈਂ ਕਿਹਾ ਮਿੱਤਰਾ ਝਾੜ ਫੁੱਲ ਆ।
ਹਾਂ, ਹੁਣ ਇੱਧਰ ਕਟਰ ਆਏ ਨਹੀਂ ਵੀ ਇੱਧਰ ਵੀ ਲੈ ਕੇ ਆਏ ਨੇ ਮੱਕੀ ਵਾਲੇ ਬਹੁਤ, ਪਰ ਹੁਣ ਕੱਲਾ ਕਟਰ ਕੀ ਕਰੂ ਜੇ ਗਾਹਾਂ ਚਲਾਉਣ ਵਾਲੇ ਨੂੰ ਹੀ ਨਹੀਂ ਪਤਾ ਵੀ ਇਹ ਚੱਲਣਾ ਕਿਵੇਂ ਆ।
ਹਾਂ ਸਹੀ ਗੱਲ ਆ, ਮੇਨ ਗੱਲ ਤਾਂ ਚਲਾਉਣੇ ਤੇ ਆ।
ਹੈ ਹੁਣ ਕੱਲ ਉਹ ਆਏ ਸੀ ਆਪਣੇ ਕੋਲੇ ਸਰਪੰਚ ਹੋਣੀ, ਕਟਰ ਤਾਂ ਉਹ ਕਹਿੰਦੇ ਬਥੇਰੇ ਨੇ ਇਹਨਾਂ ਦੇ ਪਿੰਡ ਹੀ ਇੱਕ ਜੌਂਡੀਅਰ ਮਸ਼ੀਨ ਆ ਉਹਨਾਂ ਕੋਲੇ, ਉਹ ਵੀ ਲਿਆਏ ਨੇ, ਉਹਨਾਂ ਕੋਲੇ ਵੀ ਕਰਤਾਰ ਦਾ ਹੀ ਆ ਕਟਰ, ਪਰ ਉਹ ਨੁਕਸਾਨ ਬਹੁਤ ਕਰਦਾ, ਛੱਲੀਆਂ ਤੋੜ ਤੋੜ ਥੱਲੇ ਹੀ ਸਿੱਟੀ ਜਾਂਦਾ ਕੁਛ ਉੱਤੇ ਜੀ, ਉਹ ਤੇਜ਼ ਇਹ ਸਾਲੇ ਤੇਜ਼ੀ ਵਾਲੀ ਕਰਦੇ ਆ ਵਿੱਘੇ ਬਣਾਉਣ ਦੇ ਮਾਰੇ, ਕਦਰ ਨਹੀਂ ਕਰਦੇ ਅੰਨ ਦੀ।
ਹਾਂ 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 ਸਹੀ ਗੱਲ ਆ।
ਤੇ ਉਹ ਦੇਖ ਕੇ ਫਿਰ ਇਹਨਾਂ ਨੂੰ ਐ ਹੋ ਜਾਂਦਾ ਵੀ ਐਵੇਂ ਯਾਰ ਵੀ ਇਹ ਤਾਂ ਕੰਬਾਈਨ ਤਾਂ ਮਤਲਬ ਵੀ ਬਹੁਤ ਜ਼ਿਆਦਾ ਨੁਕਸਾਨ ਕਰ ਰਹੀ ਆ, ਵੀ ਇਹ ਤੋਂ ਨਾ ਪੜਾਓ, ਤਾਂ ਹੀ ਉਹ ਪਹਿਲਾਂ ਸਪੈਸ਼ਲ ਦੇਖਣ ਆਏ।
ਬਾਕੀ ਤਾਂ ਹੀ ਤਾਂ ਅੰਕਲ ਮੈਂ ਬੈਠਾ ਤਾਂ ਮਸ਼ੀਨ ਦੇ ਉੱਪਰ, ਸਟਾਰਟਿੰਗ ਮੈਂ ਕਾਹਤੇ ਕਰੀ, ਉਹਨੂੰ ਸਮਝਾਇਆ ਮੁੰਡੇ ਨੂੰ ਹਨਾ ਵੀ ਕਾਹਲੀ ਨਹੀਂ ਕਰਨੀ ਹੈਗੀ, ਆਪਣੇ ਕਿਸੇ ਦੇ ਵੀ ਕਾਹਲੀ ਨਹੀਂ ਕਰਨੀ, ਅੰਨ ਦੀ ਜਿਹੜੀ ਅਨਾਜ ਦੀ ਨਾ ਕਦਰ ਕਰੋ, ਕਦਰ ਕਰੋ ਬਾਈ।
ਹਾਂ ਹਾਂ ਹੂੰ ਹੂੰ ਬਸ ਬਸ ਬਿਲਕੁਲ ਬਿਲਕੁਲ, ਇਹਦੀ ਕਦਰ ਕਰੋ, ਕਦਰ ਕਰੋ, ਬਹੁਤ ਔਖਾ ਬਾਈ ਪਾਲਣਾ ਇਹ।
ਅੱਜ ਨਾ ਹਾਂ ਇਹ ਨਾ ਤਾਂ ਦੇਖੋ ਆਪਾਂ ਨੁਕਸਾਨ ਕਰਕੇ ਜਾਵਾਂਗੇ ਨਾ ਤੁਹਾਡੇ ਘਰ ਨੂੰ ਜਾਣਾ, ਨਾ ਇਹ ਸਾਡੇ ਘਰ ਨੂੰ ਜਾਣਾ, ਇਹ ਤਾਂ ਬਸ ਮੰਨ ਲਓ ਖੇਤ 'ਚ ਗਿਰ ਗਿਆ ਖਤਮ ਆ।
ਬਿਲਕੁਲ ਬਿਲਕੁਲ
ਬਾਕੀ ਜਦੋਂ ਅੱਗ ਲਾਉਂਗੇ ਅੰਕਲ, ਰੀਪਰ ਮਾਰਨ ਦੀ ਵੀ ਲੋੜ ਨਹੀਂ, ਚੁੱਪ ਕਰਕੇ ਅੱਗ ਲਾ ਕੇ ਨਾ ਜਿਹੜੀ ਮਾੜੀ ਮੋਟੀ ਛੱਲੀ ਦਿਖੀ ਵੀ ਉਹ ਤਾਂ ਮੈਂ ਰੱਖੀ ਆ, ਦੋ ਰੱਖੀਆਂ, ਜੇ ਮਾੜੀ ਮੋਟੀ ਛੱਲੀ ਕਿਤੇ ਹੋਈ ਵੀ ਤਾਂ ਅੱਗ ਲੱਗੇ ਤੇ ਬਾਅਦ ਚੱਕ ਲਿਓ।
ਬਿਲਕੁਲ ਬਿਲਕੁਲ ਹੂੰ ਹਾਂ ਹਾਂ ਹੂੰ ਹਾਂ, ਉਹ ਚੱਕ ਲਾਂਗੇ ਆਪਾਂ, ਲੇਬਰ ਲਾ ਕੇ ਨਾ ਜਗਾ ਲਾਂਗੇ।
ਹਾਂ ਬੰਦੇ ਨਾ ਨਾ ਲੋੜ ਹੀ ਨਹੀਂ ਹੈਗੀ, ਬੰਦੇ ਆਪਣੇ ਹੈਗੇ ਆ, ਅੱਬਲਾ ਤਾਂ ਹੈ ਹੀ ਨਹੀਂ ਛੱਲੀ, ਇੰਨਾ ਪੜਦਾ ਨਹੀਂ ਐ ਦਿਖਦੀ ਉਹ ਐਂ ਤਾਂ ਪਈ ਖਾਲੀ ਕੇਲੇ ਵਾਂਗੂ ਪੜਦੇ ਛਿੱਲ ਕੇ ਛੱਡ ਦਿੰਦੀ ਆ।
ਹਾਂ ਹਾਂ, ਨਾ ਨਾ ਹੈ ਨਹੀਂ। ਹਾਂ ਬਿਲਕੁਲ ਬਿਲਕੁਲ।
ਹਾਂ ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਅਗਲੀ ਵੀਡੀਓ 'ਚ। ਇਹ ਵੀਡੀਓ ਹੈ ਨਾ,
ਬਾਕੀ ਤੂੰ ਐਂ ਦੇਖ ਲੈ ਛੱਲੀਆਂ।
ਕੀ ਆ, ਕੇਰਲਾ ਦੇ ਨਾਰੀਅਲ ਵਰਗੀਆਂ ਹੈ।
ਸਹੀ ਗੱਲ ਆ। ਆ ਲੈ ਐਨ ਚਮਕ ਚਮਕ ਦਾਣੇ ਦੀ ਚਮਕ ਬਹੁਤ ਆ ਛੱਲੀ ਦੀ।
ਜਿਹੜਾ ਕਿ ਭੈਣ ਜੋ ਨਾਰੀਅਲ ਹੁੰਦਾ ਨਾ ਨਾਰੀਅਲ, ਕੁਆਲਿਟੀ ਬਹੁਤ ਆ।
ਬਾਕੀ ਛੱਲੀ ਤੇ ਰੇਹ ਰੂ ਘੱਟ ਪਾਉਣ ਕਰਕੇ ਆ ਨਾ।
ਹਾਂ, ਬਾਕੀ ਬਾਈ ਆਪਾਂ ਇੱਕ ਨਾ ਕੁਆਲਿਟੀ ਦੀ ਜਦਾ ਸੁੰਡੀ ਵਾਲੀ ਸਪਰੇਅ ਕਰੀ ਆ, ਉਹ ਕੁਆਲਿਟੀ ਵਾਲੀ ਨਾਲ ਹੀ ਪਾਤੀ।
ਹਾਂ ਹਾਂ, ਠੀਕ ਆ,
ਇਹ ਲੋਕ ਇਹ ਚੀਜ਼ ਨੂੰ ਮੰਨਦੇ ਨਹੀਂ, ਆਪਾਂ ਮੰਨਦੇ ਆ।
ਫਰਕ ਆ ਬਾਈ ਆਪਣੀ ਸੋਚ ਆ ਨਾ। ਬਾਕੀ ਪੰਜਾਬ ਦੇ ਵਿੱਚ ਖੇਤੀ ਦਾ ਕਹਿੰਦੇ ਪੰਜਾਬ ਦਾ ਸੂਬਾ ਜਿਹੜਾ ਸਭ ਤੋਂ ਖੇਤੀ ਦੇ ਇੱਕ ਨੰਬਰ ਤੇ ਆਉਂਦਾ ਨਾ, ਉਹ ਤਜਰਬਾ ਬਾਈ, ਉਹ ਤਜਰਬਾ ਕਹਿੰਦੇ ਮਰ ਨਹੀਂ ਸਕਦਾ। ਆਹ ਤੁਹਾਡੇ ਸਾਹਮਣੇ ਆ ਨਾ, ਮੱਧ ਪ੍ਰਦੇਸ਼ ਦੀ ਧਰਤੀ ਤੇ ਆ ਕੇ ਵੀ ਉਹ ਤਜਰਬਾ ਕਰਿਆ ਤਾਂ ਬਾਈ ਉਹ ਤਜਰਬੇ ਦੇ ਵਿੱਚ ਹੈ ਨਾ ਮੈਂ ਕਹਿੰਦਾ ਗੱਲਬਾਤ ਹੈ ਪੂਰੀ ਆ। ਚਲੋ ਠੀਕ ਆ ਜੀ, ਮਿਲਦੇ ਆ ਹੁਣ ਅਗਲੀ ਵੀਡੀਓ। ਜਦ ਤੱਕ ਰੱਬ ਰਾਖਾ। ਵੀਡੀਓ ਲੰਬੀ ਹੋ ਜਾਂਦੀ ਆ ਫਿਰ ਬਾਈ, ਨੈਟ ਦੀ ਪ੍ਰੋਬਲਮ ਆ, ਉਹਦੇ ਕਰਕੇ ਪੈਂਦੀ ਨਹੀਂ ਹੈ ਨਾ ਨੈਟ। ਚਲੋ ਮਿਲਦੇ ਆ ਜੀ, ਜਦ ਤੱਕ ਰੱਬ ਰਾਖਾ। Thank you ਜੀ, ਧੰਨਵਾਦ ਜੀ।